ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਵੀ ਰਹਿ ਜਾਂਦਾ, ਇੱਕ ਸਾਈਡ ਲਾਂਭਾ ਵਾਲੀ, ਇੱਕ ਸਾਈਡ ਬੁਰਜ, ਇਹ ਆਂਢ ਗੁਆਂਢ ਦੇ ਪਿੰਡ ਹੈ ਦੋਸਤੋ। ਮੇਨ ਰੋਡ ਬਾਈ ਹੁਣਾਂ ਦੇ ਨਾਲ ਦੀ ਲੰਘਦਾ, ਜਿਹੜਾ ਕੋਟ ਤੋਂ ਬਠਿੰਡੇ ਵਾਲਾ ਵਾਇਆ ਬਾਜਾਖਾਨਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ। ਸਨੇ ਛੋਟੀ ਵੱਛੀ, ਪੰਜ ਨਾਗ ਹੈ, ਇੱਕ ਉਧਰ ਜਰਸੀ ਖੜੀ ਹੈ, ਇੱਕ ਵੱਛੀ ਤੇ ਤਿੰਨ ਨਾਗ ਇੱਧਰ ਖੜੇ ਆ। ਤੇ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਬਾਈ ਨੇ ਤਿੰਨ ਨਾਗ ਸੇਲ ਕਰਨੇ ਆ, ਪਸ਼ੂ ਘਟਾਉਣੇ ਆ, ਵਪਾਰ ਦਾ ਕੋਈ ਕੰਮ ਨਹੀਂ। ਇੱਕ ਤੋਕੜ ਗੱਭਣ ਜਰਸੀ ਸੇਲ ਹੈ, ਗੱਭਣ ਨਹੀਂ ਦੋਸਤੋ, ਕੱਲੀ ਤੋਕੜ ਜਰਸੀ ਹੈ। ਤੇ ਦੋ ਇਧਰ ਮੱਝਾਂ, ਇੱਕ ਆ ਝੋਟੀ ਤੇ ਇੱਕ ਆ ਮੱਝ, ਟੋਟਲ ਤਿੰਨ ਪਸ਼ੂ ਆ।
ਤਿੰਨ ਮਹੀਨੇ ਹੋ ਗਏ।
ਇੱਕ ਤੋਕੜ ਜਰਸੀ, ਇੱਕ ਝੋਟੀ ਸੋਹਣੀ ਸੁਨੱਖੀ, ਇੱਕ ਇੱਧਰ ਮੋਹਰਾ ਨਸਲ ਦੀ ਮੱਝ, ਤਿੰਨ ਪਸ਼ੂ ਸੇਲ ਹੈ। ਇਨਫੋਰਮੇਸ਼ਨ ਬਣਦੀ ਵੀਰ ਤੋਂ ਲੈ ਦੇਣਾ। ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ,
ਨਾਮ ਮੇਰਾ ਗੋਪੀ ਆ ਬਾਈ, ਪਿੰਡ ਗੰਦਾਰਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਫੋਨ ਨੰਬਰ ਦੱਸ ਜੀ।
ਸੱਤਰ ਜ਼ੀਰੋ ਪਚਾਨਵੇਂ ਪੱਚੀ ਚਾਰ ਚੌਂਤੀ।
ਲੰਬ ਵਾਲੀ ਕਿੰਨੀ ਕੁ ਵਾਰ ਰਹਿ ਗਿਆ ਇੱਥੋਂ?
ਲਾਂਬਲ ਚਾਰ ਕਿਲੋਮੀਟਰ ਆ, ਚਾਰ ਕਿਲੋਮੀਟਰ ਹੀ ਬਰਗਾੜੀ ਆ, ਚਾਰ ਕਿਲੋਮੀਟਰ ਹੀ ਬੁਰਜ ਆ ਤੇ ਤਿੰਨ ਕਿਲੋਮੀਟਰ ਬਾਂਦਰ ਆ, ਵਿਚਾਲੇ ਆ।
ਗਦਾ ਵਿਚਾਲੇ ਜੇ ਆ ਗਿਆ। ਤਿੰਨ ਪਸ਼ੂ ਵਿਕਾਊ ਆ ਜੀ, ਆਪਣੇ ਘਰ ਦੇ ਹੀ ਆ।
ਤਿੰਨ ਆ ਜੀ ਘਰ ਦੇ ਘਰ ਦੇ।
ਇਹ ਤੋਂ ਸ਼ੁਰੂ ਕਰ ਲਈਏ। ਕਿੰਨਵਾਂ ਸੂਆ?
ਇਹ ਤੀਜਾ ਸੂਆ ਬਾਈ ਤੇ ਤਿੰਨਾਂ ਮਹੀਨੇ ਦੀ ਸੂਈ ਵੀ ਆ ਤੇ ਦਸ ਕੁ ਦਿਨ ਹੋ ਗਏ ਟੀਕਾ ਭਰਿਆ ਨੂੰ, ਆਪਾਂ ਖਾਲੀ ਕਰਕੇ ਦੇਣੀ ਆ ਅਗਲੇ ਨੂੰ।
ਹੂੰ
ਸੱਤ ਕਿਲੋ ਦੁੱਧ ਆਪਣਾ, ਕੋਈ ਚਾਰ ਡੰਗ ਚੋਲੇ।
ਮੁੱਲ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਅਠਾਰਾਂ ਹਜ਼ਾਰ।
ਕੱਢੀਏ ਬਾਹਰ ਤੋਰ ਕੇ ਵਿਖਾ ਦਈਏ ਦੋਸਤੋ। ਸੱਤ ਕਿਲੋ ਦੁੱਧ ਆ ਬਾਈ ਕਹਿੰਦਾ ਜਿਹੜਾ ਤੁਸੀਂ ਚੋ ਲੈਣਾ। ਦਸ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ, ਦਿਨ ਥੋੜੇ ਹੋ ਗਏ, ਥੋੜੇ ਆ, ਪਰ ਤੁਹਾਨੂੰ ਵੀ ਪਤਾ ਚੈੱਕ ਪਾਸ ਚ ਤਾਂ ਆਉਣੀ ਨਹੀਂ। ਤੁਸੀਂ ਬਾਈ ਕਹਿੰਦਾ ਖਾਲੀ ਮੰਨ ਕੇ ਹੀ ਲਿਓ, ਹੋ ਸਕਦਾ ਤੁਹਾਡੀ ਕਿਸਮਤ ਨੂੰ ਗੱਭਣ ਰਹਿ ਜਾਂਦੀ ਹੈ ਤਾਂ ਬਾਹਲੀ ਵਧੀਆ ਗੱਲ ਹੈ। ਇਸ ਟਾਈਮ ਸੱਤ ਕਿਲੋ ਦੁੱਧ ਹੈ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਵੀਡੀਓ ਬਣਾਉਣ ਦਾ ਸਮਾਂ ਮਾਰਨਿੰਗ ਦਾ ਹੀ ਹੈ, ਨੌ ਵਜਣ ਚ ਅਜੇ ਦੋ ਮਿੰਟ ਪਏ ਆ, ਅੱਠ ਵੱਜ ਕੇ ਅਠਵੰਜਾ ਮਿੰਟ ਤੇ ਵੀਡੀਓ ਬਣਾ ਰਹੇ ਆ, ਨੌ ਹੀ ਮੰਨ ਲਓ ਤੁਸੀਂ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਸੱਤ ਕਿਲੋ ਦੁੱਧ ਕੰਡੇ ਵਾਲਾ, ਥਣ ਚਾਰ ਹੀ ਹੈ, ਗੁਲਾਬੀ ਹੱਥ ਦੀ ਚਵਾਈ ਵਾਲੇ। ਬੰਨ ਲਈਏ ਬਾਈ। ਅਠਾਰਾਂ ਹਜ਼ਾਰ ਦੀ ਵੀਰ ਕਹਿੰਦਾ ਆਪਾਂ ਦੇ ਦੇਣੀ ਆ, ਥੋੜਾ ਘਣਾ ਛੋੜ ਛੱਪਾ ਮਾਨ ਤਾਨ ਹੋ ਜੂ। ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਜਰਸੀਆਂ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਇੱਕ ਇੱਧਰ ਬਹੁਤ ਚੰਗੀ ਝੋਟੀ, ਕਿੰਨਵਾਂ ਸੂਆ ਬਾਈ ਗੋਪੀ?
ਇਹ ਪਹਿਲਾ ਬਾਈ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੇ ਘੱਟ ਤੋਂ ਘੱਟ ਅਜੇ ਬਾਰਾਂ ਤੇਰਾਂ ਦਿਨ।
ਕਿੰਨਾ ਕੁ ਦੁੱਧ ਪਿਆ ਜੀ ਤੁਹਾਡੇ ਹਿਸਾਬ ਨਾਲ?
ਇਹ ਦਸ ਗਿਆਰਾਂ ਕਿਲੋ ਤਾਂ ਪਿਆ ਹੀ ਦੇਊਗੀ।
ਹੂੰ ਸੱਤਰ ਪੰਜ ਸਤੱਤਰ ਬੁੱਲ ਦੀ ਇਹ ਧੀ ਹੈ।
ਸੱਤਰ ਪੰਜ ਸਤੱਤਰ ਦੀ ਹੈ ਇਹ।
ਨੜਿਨਵੇਂ ਲੱਗਿਆ ਵਾ ਇਹਦੇ।
ਦਸ ਛੱਬੀ ਨੜਿਨਵੇਂ ਤੋਂ ਅੱਗੇ ਪ੍ਰੈਗਨੈਂਟ ਹੈ। ਫੁੱਲ ਸੁਨੱਖੀ ਝੋਟੀ ਹੈ, ਕੱਦ ਵੱਡਾ, ਵਜਨ ਬਹੁਤ ਹੈ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ। ਬਾਕੀ ਦਸ ਬਾਰਾਂ ਦਿਨ ਬਾਈ ਦੱਸਦਾ ਹਜੇ ਨੇ ਲੈ ਜਾਣੇ ਆ। ਵਲ ਢਿੱਲਾਂ ਪਈਆਂ ਬਹੁਤ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਜਦੋਂ ਤਿਆਰ ਹੋ ਜਾਂਦੀ ਆ। ਥਣ ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਪੂਰੇ ਵੱਡੇ ਕੱਦ ਕਾਠ ਵਾਲੀ ਪਹਿਲਾ ਸੂਆ ਪਲੂਣ ਕੱਟੀ, ਮੂੰਹ ਮੱਥੇ ਦੀ ਫੁੱਲ ਸੋਹਣੀ ਆ, ਚੰਗੇ ਸੀਵਨ ਦੀ ਆ। ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਤੇ ਚੰਗੇ ਸੀਵਨ ਤੋਂ ਹੀ ਅੱਗੇ ਪ੍ਰੈਗਨੈਂਟ ਹੈ। ਕੱਲੀ ਕੱਚੀ ਕੱਚੀ ਆ, ਦਸ ਤੋਂ ਬਾਰਾਂ ਦਿਨ, ਦਸ ਬਾਰਾਂ ਦਿਨ ਅਗਲਾ ਵਧੀਆ ਸੇਵਾ ਕਰ ਲੈਂਦਾ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਪਿੱਠ ਪੁੜਾ ਗੋਲ ਹੈ, ਚਾਰ ਚੁਫੇਰੋਂ ਇੱਕੋ ਜਿਹੀ ਪਈ ਹੈ। ਦਸ ਬਾਰਾਂ ਦਿਨ ਹਜੇ ਡੇਟ ਮੁਤਾਬਕ ਕੱਚੀ ਹੈ। ਬਾਕੀ ਤੁਸੀਂ ਵੀ ਜਦੋਂ ਬਾਈ ਦੇ ਘਰੇ ਆਉਂਗੇ, ਆ ਕੇ ਝੋਟੀ ਵੇਖੋਗੇ, ਤੁਹਾਡੇ ਵੀ ਮਨ ਲੱਗੂ, ਕਿਉਂਕਿ ਕੱਦ ਵੀ ਵੱਡਾ, ਵਜਨ ਵੀ ਬਹੁਤ ਹੈ, ਉੱਦਾਂ ਸੁਨੱਖੀ ਵੀ ਬਹੁਤ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ, ਕੱਲੀ ਕੱਚੀ ਕੱਚੀ ਆ, ਦਸ ਬਾਰਾਂ ਦਿਨ। ਮੁੱਲ ਗੋਪੀ ਬਾਈ ਜਾਇਜ਼ ਹੈ ਇਹਦਾ ਵੀ ਝੋਟੀ ਦਾ,
ਝੋਟੀ ਦਾ ਬਾਈ ਨੱਬੇ ਹਜ਼ਾਰ ਹੋ ਜਾਊਗਾ।
ਮਾਨਤਾਨ ਹੋ ਜੂ। ਇਹਦਾ ਕਿੰਨਵਾਂ ਸੂਆ,
ਇਹ ਤੀਜਾ,
ਕਿੰਨੇ ਕੁ ਦਿਨ ਲੈ ਜੂ
ਇਹ ਲੈ ਇਹਦੇ ਵੀਹ ਦਿਨ ਬਾਕੀ ਆ ਹਜੇ। ਤੇ ਦੁੱਧ ਇਹ ਘੱਟ ਤੋਂ ਘੱਟ ਨਾ ਬਾਲਾ ਤੇ ਚੌਦਾਂ ਤੇਰਾਂ ਚੌਦਾਂ ਕਿਲੋ ਹਰ ਵਾਰ ਦਿੰਦੀ ਆ।
ਵੀ?
ਤੇ ਦੁੱਧੋਂ ਹਟਦੀ ਆ ਇਹ, ਦੋ ਮਹੀਨੇ ਪਹਿਲਾਂ ਆਪ ਛੱਡਣੀ ਪੈਂਦੀ ਹੈਗੀ। ਜੇ ਕਿਸੇ ਨੇ ਘਰੇ ਰੱਖਣ ਵਾਲੀ ਲੈਣੀ ਹੋਵੇ ਉਹਦੇ ਵਾਸਤੇ ਬਹੁਤ ਵਧੀਆ ਗਈ ਇਹ।
ਠੀਕ ਹੈ, ਸਹੀ ਹੈ। ਹੁਣ ਤੀਜੇ ਸੂਏ ਸੂੰਦੀ ਆ
ਆਹ ਤੀਜੇ ਸੂਏ ਇਹ ਆਪ ਤਾਂ ਇਹ ਸਰਕਾਰੀ ਸੀਮਨ ਦੀ ਆ ਇਹ, ਤੇ ਲੱਗਿਆ ਇਹਦੇ ਲਾਹੌਰੀ ਆ, ਲਾਹੌਰੀ।
ਦੋਸਤ, ਠੀਕ ਹੈ। ਕਿਹੜਾ ਲਾਹੌਰੀ ਬੁੱਲ ਤੋਂ ਬਾਈ ਦੱਸਦਾ ਅੱਗੇ ਗੱਭਣ ਹੈ, ਵੀਹ ਦਿਨ ਬਾਈ ਦੱਸਦਾ ਹਜੇ ਡੇਟ ਮੁਤਾਬਕ ਕੱਚੀ ਹੈ। ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਬਾਈ ਦੱਸਦਾ ਇਹ ਪਿਆ ਦਿੰਦੀ ਹੈ। ਜੇ ਕਿਸੇ ਭੈਣ ਭਰਾ ਨੇ ਬਾਈ ਕਹਿੰਦਾ ਘਰੇ ਦੁੱਧ ਪੀਣ ਨੂੰ ਲੈਣੀ ਆ, ਸੀਲ ਫੁੱਲ ਹੈ।
ਸੀਲ ਬਹੁਤ ਹੈ
ਅੱਠ ਮਹੀਨੇ ਬਾਈ ਕਹਿੰਦਾ ਦੁੱਧ ਪਿਆਉਂਦੀ ਆ, ਦੋ ਮਹੀਨੇ ਪਹਿਲਾਂ ਆਪ ਡਰਾਈ ਕਰਨੀ ਪੈਂਦੀ ਆ। ਇਹਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ ਦੋਸਤੋ। ਹੁਣ ਝੋਟੀ ਲੇਵਾ ਢਿੱਲਾ ਕਰਦੀ ਆਉਂਦੀ ਆ, ਲਾਹੇ ਪਈ ਆ, ਵੀਹ ਦਿਨ ਕਾਪੀ ਮੁਤਾਬਕ ਹਜੇ ਡੇਟ ਮੁਤਾਬਕ ਕੱਚੀ ਹੈ। ਕੱਦ ਕਾਠ ਵੱਡਾ ਹੀ ਹੈ, ਤੇਰਾਂ ਚੌਦਾਂ ਕਿਲੋ ਬਾਈ ਦਸ ਦਾ ਖੁੱਲਾ ਦੁੱਧ ਪਿਆ ਦਿੰਦੀ ਹੈ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ, ਇਹਦੀ ਫੁੱਲ ਤਸੱਲੀ ਹੈ। ਝੋਟੀ ਇੱਕ ਨੰਬਰ ਵੀ ਚੰਗੀ ਹੈ, ਉਹ ਤੁਹਾਡੇ ਸਾਹਮਣੇ, ਕਿਉਂਕਿ ਇਹਨੇ ਤਾਂ ਹਜੇ ਕਰਮ ਵਾਲੀ ਨੇ ਪਹਿਲੇ ਸੂਏ ਸੂਣਾ, ਇਹਦੀ ਤਾਂ ਹੁਣ ਦੁੱਧ ਦੀ ਕਾਹਦੀ ਗਾਰੰਟੀ ਹੈ, ਪਰ ਦਸ ਗਿਆਰਾਂ ਕਿਲੋ ਤਾਂ ਖੁੱਲਾ ਦੁੱਧ ਪਿਆ ਦੇਣਾ, ਕਿਉਂਕਿ ਝੋਟੀ ਵੱਡੀ ਹੈ, ਕੱਦ ਕਾਠ ਵਾਲੀ ਹੈ। ਬਾਕੀ ਤੁਸੀਂ ਬਾਈ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਹਾਈਟ ਲਗਭਗ ਦੋਵਾਂ ਦੀ ਸੇਮ ਹੀ ਹੈ। ਇਹ ਪਹਿਲਾ ਸੂਆ ਪਲੂਣ ਕੱਟੀ ਹੈ, ਦਸਾਂ ਬਾਰਾਂ ਦਿਨਾਂ ਦੀ ਕੱਚੀ ਹੈ। ਇਹ ਵੀਹਾਂ ਦਿਨਾਂ ਦੀ ਕੱਚੀ ਹੈ, ਤੀਜੇ ਸੂਏ ਸੂੰਦੀ ਹੈ। ਲਾਹੌਰੀ ਬੁੱਲ ਤੋਂ ਵੀਰ ਦੱਸਦਾ ਅੱਗੇ ਪ੍ਰੈਗਨੈਂਟ ਹੈ। ਇਹ ਕਿਹੜੇ ਤੋਂ ਆ?
ਇਹ। ਦਸ ਛੱਬੀ ਨੜਿਨਵੇਂ,
ਦਸ ਛੱਬੀ ਨੜਿਨਵੇਂ ਤੋਂ ਝੋਟੀ ਪ੍ਰੈਗਨੈਂਟ ਹੈ। ਇਹ ਸਰਕਾਰੀ ਸੀਵਨ ਦੀ ਹੈ, ਇਹ ਵੀ ਆਪ ਖੁਦ ਚੰਗੇ ਸੀਵਨ ਦੀ ਹੈ।
ਇਹ ਸੱਤਰ ਪੰਜ ਸਤੱਤਰ ਦੀ।
ਸੱਤਰ ਪੰਜ ਸਤੱਤਰ ਸੈਕ ਦੀ ਸੀਵਨ ਦੀ ਹੈ।
ਹਾਂ,
ਜਾਇਜ਼ ਜਿਹਾ ਮੁੱਲ ਬਈ ਮੱਝ ਦਾ,
ਇਹਦਾ ਪਝੱਤਰ ਹਜ਼ਾਰ ਹੋ ਜੂਗਾ।
ਮਾਨਤਾਨ ਹੋ ਜੂ।
ਦੋ ਨੰਬਰ ਦਾ ਵੀਰ ਪਝੱਤਰ ਹਜ਼ਾਰ ਮੁੱਲ ਕਰਦਾ, ਮਾਣ ਤਾਣ ਬਾਈ ਕਹਿੰਦਾ ਕਰ ਦੂੰਗਾ, ਜਿਹਦੇ ਪਸੰਦ ਆਊਗੀ ਅਗਲਾ ਬੇਫਿਕਰ ਹੋ ਕੇ ਆ ਜੇ। ਮਾਣ ਤਾਣ ਸਾਰੇ ਨਗਾਂ 'ਚ ਹੀ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਭੋਰਾ ਵੱਧ ਹੋ ਜੂ, ਜੇ ਕੋਈ ਤਿੱਖੜੀ ਲੈ ਲੈਂਦਾ ਕੋਈ ਪੰਜ ਸੱਤ ਸੌ ਹੋਰ ਵੱਧ ਮਾਣ ਤਾਣ ਬਾਈ ਕਰ ਦੂਗਾ। ਤਿੰਨ ਪਸ਼ੂ ਘਰ ਦੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ। ਇੱਕ ਨੰਬਰ ਕਿੰਨੇ ਦਿਨ ਹੋ ਗਏ ਏ ਆਈ ਹੋਈ ਨੂੰ?
ਦਸ ਦਿਨ ਹੋ ਗਏ।
ਦਸ ਦਿਨ ਹੋ ਗਏ ਜਰਸੀ ਦੀ ਏ ਆਈ ਹੋਈ ਨੂੰ। ਤੁਸੀਂ ਖਾਲੀ ਮੰਨ ਕੇ ਆਇਓ ਤੇ ਉੱਦਾਂ ਥੋੜ੍ਹੀ ਜਿਹੀ ਨਿਗਾਹ ਰੱਖ ਲਓ, ਕੋਈ ਗਰਮ ਗੁਰਮ ਚੀਜ਼ ਨਾ ਪਾਇਓ, ਹੋ ਸਕਦਾ ਤੁਹਾਡੀ ਕਿਸਮਤ ਨੂੰ ਗੱਭਣ ਨਿਕਲ ਜੇ ਤਾਂ ਬਾਹਲੀ ਵਧੀਆ ਗੱਲ ਆ। ਅਠਾਰਾਂ ਹਜ਼ਾਰ ਦੀ ਦੇ ਦੇਣੀ, ਜਰਸੀ ਥੱਲੇ ਸੱਤ ਕਿੱਲੋ ਦੁੱਧ ਹੈ, ਪਹਿਲਾ ਸੂਆ ਝੋਟੀ, ਦਸ ਗਿਆਰਾਂ ਕਿੱਲੋ ਇਹ ਵੀ ਖੁੱਲ੍ਹਾ ਦੁੱਧ ਪਿਆ ਜੂ। ਮੁੱਲ ਇਹਦਾ ਨੱਬੇ ਹਜ਼ਾਰ, ਮਾਨਤਾਨ ਹੋ ਜੂ।
ਨੱਬੇ ਨੱਬੇ ਹਜ਼ਾਰ।
ਤਿੰਨ ਨੰਬਰ ਤੇ ਮੱਝ ਮੁਰ੍ਹਾ ਨਸਲ ਦੀ, ਪਝੱਤਰ ਹਜ਼ਾਰ ਮੁੱਲ ਹੈ, ਵੀਹਾਂ ਦਿਨਾਂ ਦੀ ਕੱਚੀ ਹੈ, ਪਤਲੀ ਚਮੜੀ ਦੀ, ਇਕੱਲੀ ਕੱਚੀ ਕੱਚੀ ਹੈ। ਮਹੀਨਾ ਕੁ ਇਹਨੂੰ ਇੱਕ ਗੱਟਾ ਟ੍ਰਾਂਜੈਕਸ਼ਨ ਦਾ ਪੈ ਜੇ, ਨਾਲੇ ਤਾਂ ਵਜਨ ਹੋਰ ਗੇਨ ਕਰ ਜੂਗੀ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਪਝੱਤਰ ਹਜ਼ਾਰ ਚੋਂ ਵੀਰ ਮਾਨਤਾਨ ਕਰ ਦੂ।
ਇਹ ਲਿੱਸੀ ਥੋੜੀ ਦੁੱਧ ਨਾ ਛੱਡਣ ਕਰਕੇ ਨਾ, ਪਹਿਲਾਂ ਵੀ ਜਦੋਂ ਦੁੱਧ ਨਹੀਂ ਛੱਡ ਦੂਜਾ ਸੁੱਕਦੀ ਗਈ, ਤਾਂ ਕਰਕੇ ਫਿਰ ਜੇ ਦੁੱਧੋਂ ਛੱਡੀ ਹੋਵੇ ਤਾਂ ਰਾਜੀ ਹੋ ਜਾਵੇ, ਪਰ ਹੁਣੇ ਥੋੜਾ ਜਿਹਾ ਹੀ ਹੋਇਆ ਛੱਡੀ ਨੂੰ ਹਜੇ।
ਹੂੰ ਹੂੰ ਠੀਕ ਹੈ ਦੋਸਤੋ, ਤੁਹਾਨੂੰ ਵੀ ਪਤਾ ਜਿਹੜੇ ਪਸ਼ੂ ਦੁੱਧ ਦੇਈ ਜਾਂਦੇ ਦੁੱਧ ਦੀ ਖਾਰ ਮੰਨਦੇ ਹੀ ਹੁੰਦੇ ਆ, ਪਰ ਬਾਈ ਕਹਿੰਦਾ ਦੁੱਧ ਛੱਡਣ 'ਚ ਲੇਟ ਹੋ ਗਏ ਤਾਂ ਹੀ ਬਾਈ ਕਹਿੰਦਾ ਰਾਜੀ ਨਹੀਂ ਹੋਈ।
ਹਾਂ।
ਬਾਕੀ ਵੀਹ ਦਿਨ ਪਏ ਆ, ਗੱਟਾ ਵੀਹਾਂ ਦਿਨਾਂ 'ਚ ਆਰਾਮ ਨਾਲ ਵਧੀਆ ਖਾ ਜਾਣਾ, ਵਧੀਆ ਪਾਣੀ ਫਿਰ ਜੂ, ਸੋਹਣਾ ਹਵਾਨਾ ਤਿਆਰ ਕਰਕੇ ਸੂ। ਵਲ ਢਿੱਲਾਂ ਤੋਂ ਅੰਦਾਜ਼ਾ ਲਾ ਲਓ, ਲੇਵਾ ਸੋਹਣਾ ਹਵਾਨਾ ਤਿਆਰ ਕਰਕੇ ਸੂ, ਜਦੋਂ ਤਿਆਰ ਹੋ ਜਾਂਦੀ ਹੈ। ਤਿੰਨ ਪਸ਼ੂ ਸੇਲ ਆ ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਲਾਂਭਾ ਵਾਲੀ ਚਾਰ ਕਿਲੋਮੀਟਰ ਤੇ, ਚਾਰ ਕਿਲੋਮੀਟਰ ਤੇ ਬਰਗਾੜੀ, ਚਾਰ ਕਿਲੋਮੀਟਰ ਤੇ ਬੁਰਜ, ਤਿੰਨ ਕਿਲੋਮੀਟਰ ਤੇ ਵਾਂਦਰ। ਇਹ ਆਂਢ ਗੁਆਂਢ ਦੇ ਪਿੰਡ ਆ, ਸੈਂਟਰ ਦੇ ਵਿੱਚ ਪਿੰਡ ਆ ਗਦਾਰੇ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਵੀਰ ਨੂੰ ਫੋਨ ਲਾਇਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੂਗਾ। ਤੇ ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ।